ਕਿੱਡਾ ਖਤਰਨਾਕ ਮੁੰਡਾ ਪੈਦਾ ਕੀਤਾ ਪੁਲਿਸ ਨੇ, ਨਾਕੇ ਤੇ ਫੜਿਆ ਸਰਦਾਰ ਮੁੰਡਾ, ਅੱਗੇ ਉਹਨਾਂ ਦੀ ਹੀ ਬਣਾ ਗਿਆ ਰੇਲ। ਤੁਸੀਂ ਵੀ ਸੁਣੋ ਕੀ ਹੈ ਪੂਰਾ ਮਾਜ਼ਰਾ।
ਇੱਕ ਉਹ ਤੁਹਾਡਾ ਮੁੰਡਾ ਹੈ ਅਸਤਰ, ਜਿਹਨੇ ਆਪਣਾ ਪੇਜ ਬਣਾਇਆ ਅਸਤਰ, ਉਹ ਉਹਨੂੰ ਕੀ ਸਿਖਾ ਕੇ ਕਿਸ ਤਰ੍ਹਾਂ ਉਹਨੂੰ ਕਿੱਡਾ ਖਤਰਨਾਕ ਬੰਦਾ ਪੈਦਾ ਕੀਤਾ। ਉਹਨੂੰ ਤੇ ਛੱਡ ਦਿੱਤਾ ਪੁਲਿਸ ਨੇ, ਪੁਲਿਸ ਦਾ ਤਵਾ ਲਾਈ ਜਾਂਦਾ। ਛੱਡਿਆ ਤੇ ਪੁਲਿਸ ਨੇ ਇਸ ਕਰਕੇ ਵੀ ਉਹ ਆਂਹਦਾ ਮੈਂ ਵਿਕਲਾਂਗ ਆ, ਮੈਂ ਰੱਬ ਦੀ ਮਾਰ ਪਈ ਹੈ, ਮੈਂ ਮਾਰਿਆ ਵਾਂ, ਮੈਨੂੰ ਲੱਭਦਾ ਕੋਈ ਨਹੀਂਗਾ। ਤੇ ਉਹ ਪੁਲਿਸ ਨੇ ਛੱਡ ਦਿੱਤਾ ਤੇ ਉਹਨੇ ਪੁਲਿਸ ਬਾਰੇ ਬੜਾ ਕੁਝ ਬੋਲ ਕੇ ਪਾਇਆ ਤੇ ਆਪਣੇ ਫੇਸਬੁੱਕ ਤੇ। ਉਹਨੂੰ ਕਿਹਾ ਵੀ ਬੰਦੇ ਦਾ ਪੁੱਤਰ ਬਣ ਜੇ, ਇਹੋ ਜਿਹੀਆਂ ਗੱਲਾਂ ਨਹੀਂ, ਇਹੋ ਜਿਹੀਆਂ ਸ਼ੈਤਾਨੀਆਂ ਨਹੀਂ ਕਰੀਦੀਆਂ। ਤੇ ਰੱਬ ਨਾਲ ਵੀ ਧੋਖਾ ਕਰਨ ਦਾ, ਪੁਲਿਸ ਨਾਲ ਵੀ ਤੇ ਤੇਰੇ ਨਾਲ ਵੀ ਧੋਖਾ ਕਰਨ ਦਾ ਮੁੰਡਾ ਤੇਰਾ। ਮੈਂ ਬਟਾਲੇ ਤੋਂ ਬੋਲਦਾ ਜੀ। ਆਹੋ, ਤੂੰ ਨਾ ਗੁਰਨਾਮ ਸਰਪੰਚ ਦਾ ਹੈਗਾ ਨੰਬਰ ਤੇਰੇ ਕੋਲ? ਗੁਰਨਾਮ ਨਾਲ ਗੱਲ ਕਰ ਤੇ ਫਿਰ ਮੇਰੇ ਨਾਲ ਗੱਲ ਕਰ, ਫਿਰ ਤੈਨੂੰ ਦੱਸ ਦਿੰਦਾ ਸਭ ਕੁਝ।